ਹਾਂਜੀ, ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਹੈ? ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਦੇਖ ਸਕਦੇ ਹੋ ਤੁਸੀਂ, ਅਸੀਂ ਬਾਈ ਕੋਲ ਪਹੁੰਚੇ, ਚਾਰ ਪੰਜ ਬਾਈ ਕੋਲ ਟਰੈਕਟਰ, ਇਕੱਲੇ ਇਕੱਲੇ ਟਰੈਕਟਰ ਬਾਰੇ ਸਾਰੀ ਜਾਣਕਾਰੀ ਲਿਆਂਗੇ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਹੈ?
ਸਤਿ ਸ੍ਰੀ ਅਕਾਲ ਜੀ।
ਠੀਕ ਠਾਕ ਹੋ?
ਹਾਂ, ਵਧੀਆ ਜੀ।
ਹਾਂਜੀ ਬਾਈ ਜੀ, ਇੱਧਰ ਖੜਾ ਹੀ ਸੋਨਾਲੀਕਾ ਡੀ ਏ ਸੱਠ ਆਰ ਐਕਸ, ਇਹਦੇ ਬਾਰੇ ਚਾਨਣਾ ਪਾਇਓ ਮਾੜਾ ਜਿਹਾ।
ਦੋ ਹਜ਼ਾਰ ਇੱਕੀ ਮਾਡਲ।
ਠੀਕ ਆ ਜੀ, ਇੱਕੀ ਮਾਡਲ ਆ ਜੀ।
ਹਾਂ,
ਤੇ ਟਾਇਰਾਂ ਦੀ ਜੇ ਗੱਲ ਕਰੀਏ ਜੀ ਆਪਾਂ,
ਟਾਇਰ ਹੈਗੇ ਨੱਬੇ ਪਰਸੈਂਟ ਹੈਗੇ ਨਾਲ।
ਨੱਬੇ ਪਰਸੈਂਟ ਟਾਇਰ ਆ, ਠੀਕ ਆ ਜੀ। ਤੇ ਇੰਜਨ ਗੇਅਰ ਕਿੰਨਾ ਚੱਲਿਆ ਜੀ?
ਬਾਰਾਂ ਕੁ ਸੌ ਘੰਟਾ ਚੱਲਿਆ। ਬਾਰਾਂ ਸੌ।
ਬਾਰਾਂ ਸੌ ਘੰਟਾ ਚੱਲਿਆ। ਤੇ ਫਸਟ ਓਨਰ ਆ ਜੀ?
First owner, Moga number.
Moga number ਆ। ਤੇ ਕਾਗਜ਼ ਪੱਤਰ ਓਕੇ ਮਿਲਣਗੇ ਜੀ ਜਮਾਂ?
ਹਾਂ, ਓਕੇ।
ਤੇ ਇੰਜਨ ਗੇਅਰ ਦੀ ਗਾਰੰਟੀ ਆ ਜੀ ਫੁੱਲ?
ਇੰਜਨ ਗੇਅਰ ਪੂਰਾ ਸਹੀ ਆ, ਹਾਂ।
ਠੀਕ ਆ ਜੀ, ਓਰੀਜਨਲ ਟਰੈਕਟਰ ਸਾਰਾ ਜੀ, ਟੱਚਿੰਗ ਤਾਂ ਨਹੀਂ ਹੈ ਬਸ ਜੀ?
ਹਾਂ, ਰੰਗ ਰਹੀ ਨਾਲ। ਨਹੀਂ ਨਹੀਂ, ਸਾਰਾ ਰਹੀ ਨਾਲ।
ਠੀਕ ਆ ਜੀ। ਮਾਡਲ ਦੀ ਜੇ ਗੱਲ ਕਰੀਏ, ਕਿੰਨਾ ਮਾਡਲ ਆ ਜੀ ਇਹ?
ਇੱਕੀ ਮਾਡਲ।
ਇੱਕੀ ਮਾਡਲ ਆ। ਤੇ ਆਪਾਂ ਡਿਮਾਂਡ ਦੀ ਜੇ ਗੱਲ ਕਰੀਏ ਜੀ?
ਛੇ ਲੱਖ ਪੈਂਤੀ ਹਜ਼ਾਰ ਆ ਬਾਈ।
ਛੇ ਲੱਖ ਪੈਂਤੀ ਹਜ਼ਾਰ ਰੁਪਇਆ, ਠੀਕ ਆ ਜੀ। ਜਿਹੜਾ ਆਪਣੀ ਵੀਡੀਓ ਦੇਖ ਕੇ ਜਾਊਗਾ ਜੀ, ਮਾਣ ਤਾਣ ਕਰੋਗੇ ਜੀ?
ਕਰ ਦਿਆਂਗੇ ਮਾਣ ਦਾਨ, ਹਾਂ, ਮੌਕੇ ਤੇ।
ਠੀਕ ਆ ਜੀ। ਤੇ ਇੱਧਰ ਖੜਾ ਜੀ ਆਪਣੇ ਕੋਲੇ ਮੈਸੀ ਦੋ ਸੌ ਇਕਤਾਲੀ ਡੀ ਆਈ,
ਹਾਂ,
ਤੇ ਇਹਦੇ ਬਾਰੇ ਦੱਸਿਓ ਜੀ।
ਇਹ ਦੋ ਹਜ਼ਾਰ ਅੱਠ ਮਾਡਲ ਆ।
ਅੱਠ ਮਾਡਲ ਆ, ਠੀਕ ਆ ਜੀ।
ਡਬਲ ਕਲੱਚ ਆ।
ਡਬਲ ਕਲੱਚ ਹੈ ਜੀ। ਇੰਜਨ ਗੇਅਰ ਕਿਵੇਂ ਆ ਜੀ ਇਹਦਾ?
ਇੰਜਨ ਗੇਅਰ ਠੀਕ ਆ, ਰੰਗ ਰਹੀ ਨਾਲ ਆ ਸਾਰਾ।
ਓਰੀਜਨਲ ਰੰਗ ਆ, ਠੀਕ ਆ ਜੀ। ਕਿਸੇ ਪਾਸੇ ਲੀਕ ਸ਼ੀਕ ਤਾਂ ਨਹੀਂ?
ਨਹੀਂ, ਕੋਈ ਨਹੀਂ, ਵਾਹ ਕੇ ਤਸੱਲੀ ਨਾਲ ਲਿਜਾ ਸਕਦਾ ਬੰਦਾ।
ਤੇ ਠੀਕ ਆ ਜੀ। ਵੇਟ ਵੂਟ ਕਸੇ ਆ ਹਨਾ,
ਹਾਂ ਜੀ, ਵੇਟ ਨਾਲ ਦੇ ਲੱਗਿਆ।
ਦੇਖ ਸਕਦੇ ਹੋ ਮਿੱਤਰੋ, ਵੇਟ ਵੂਟ ਕਸੇ ਆ। ਇੱਧਰ ਮਗਰਾੜਾਂ ਦੇ ਵਿੱਚ ਚੈੱਕ ਕਰ ਸਕਦੇ ਹੋ ਤੁਸੀਂ। ਟਾਇਰਾਂ ਦੀ ਜੇ ਗੱਲ ਕਰੀਏ ਬਈ ਆਪਾਂ ਸੱਤ,
ਸੱਠ ਕੁ ਪੈਸੇ ਪਰਸੈਂਟ ਹੈਗੇ ਟਾਇਰ, ਮੂਹਰਲੇ ਜ਼ਿਆਦੇ ਆ।
ਠੀਕ ਆ ਜੀ। ਕਿੰਨਾ ਮਾਡਲ ਆ ਜੀ ਇਹ?
ਇਹ ਦੋ ਹਜ਼ਾਰ ਅੱਠ ਮਾਡਲ ਆ।
ਅੱਠ ਮਾਡਲ ਆ। ਡਿਮਾਂਡ ਦੀ ਜੇ ਗੱਲ ਕਰੀਏ ਜੀ?
ਦੋ ਪਚਾਸੀ ਆ ਬਾਈ।
ਦੋ ਪਚਾਸੀ। ਕਿੰਨੇ ਤੱਕ ਛੱਡੋਗੇ ਜੀ ਜਿਹੜਾ ਆਪਣੀ ਵੀਡੀਓ ਦੇਖ ਕੇ?
ਦੋ ਸੱਠ ਦਾ ਦੇ ਦੇ।
ਦੋ ਸੱਠ ਦਾ। ਲਓ ਵੀ ਮਿੱਤਰੋ, ਇਹ 'ਚ ਵੀ ਫੁੱਲ ਮਾਣ ਤਾਣ ਕਰਨਗੇ ਬਾਈ ਹੁਣੀ। ਤੇ ਕਾਗਜ਼ ਪੱਤਰ ਓਕੇ ਮਿਲਣਗੇ। ਫਸਟ ਓਨਰ ਆ ਜੀ ਇਹ?
ਓਕੇ, First owner, Punjab number.
first owner ਆ, ਠੀਕ ਆ ਜੀ। Punjab number ਆ। ਤੇ ਆ ਜਾਓ ਇੱਧਰ ਦੇਖਦੇ ਹਾਂ ਜੀ, ਸੋਨਾਲੀਕਾ ਖੜਾ ਜੀ ਸੱਠ ਆਰ X, ਠੀਕ ਆ ਜੀ।
Sonalika Valtrac ਸੱਠ।
ਇਹਦੇ ਬਾਰੇ ਪਾਇਓ ਚਾਨਣਾ ਮਾੜਾ ਜਿਹਾ।
ਇਹ ਦੋ ਹਜ਼ਾਰ ਚੌਦਾਂ ਮਾਡਲ ਆ।
ਚੌਦਾਂ ਮਾਡਲ ਆ, ਠੀਕ ਆ ਜੀ। ਫਸਟ ਓਨਰ ਆ ਜੀ ਇਹ?
ਫਸਟ ਓਨਰ, ਚਾਰੇ ਟਾਇਰ ਨਾਲ ਦੇ ਆ ਜੀ।
ਚਾਰੇ ਟਾਇਰ ਨਾਲ ਦੇ, ਸਾਰਾ ਓਰੀਜਨਲ ਹੈ ਟਰੈਕਟਰ।
ਸਾਰਾ ਰਾਈ ਨਾਲ, ਸਾਰਾ ਓਕੇ ਆ, ਜਮਾ ਓਕੇ।
ਤੇ ਬੈਟਰੀ ਬੂਟਰੀ ਕਿਵੇਂ ਜੀ? ਇੰਜਨ ਗੇਅਰ ਓਕੇ ਆ ਜੀ ਜਮਾ?
ਮੋਗਾ ਨੰਬਰ ਆ, ਫਸਟ ਪਾਰਟੀ ਆ।
ਠੀਕ ਆ ਜੀ, ਠੀਕ ਆ ਜੀ। ਤੇ ਮਾਡਲ ਚੌਦਾਂ ਹਨਾ ਜੀ।
ਚੌਦਾਂ ਮਾਡਲ।
ਤੇ ਡਿਮਾਂਡ ਦੀ ਜੇ ਗੱਲ ਕਰੀਏ ਜੀ?
ਡਿਮਾਂਡ ਚਾਰ ਤੀਹ ਆ ਬਾਈ।
ਚਾਰ, ਠੀਕ ਆ ਜੀ। ਇਹ ਚੋਂ ਵੀ ਮਾਣ ਤਾਣ ਹੋਊਗਾ ਜੀ?
ਹਾਂ, ਇਹ ਚੋਂ ਵੀ ਹੋ ਜਾਊਗਾ।
ਠੀਕ ਆ ਜੀ। ਆ ਜਾਓ ਅੱਗੇ ਲੈ ਕੇ ਚੱਲਦੇ ਹਾਂ ਜੀ। ਅੱਗੇ ਇੱਧਰ ਖੜਾ ਜੀ ਆਪਣਾ ਜੌਨ ਡੀਅਰ ਪੰਜਾਹ ਪੰਜਾਹ ਡੀ, ਇਹਦੇ ਬਾਰੇ ਦੱਸਿਓ ਮਾੜਾ ਜਿਹਾ।
ਇਹ ਦੋ ਹਜ਼ਾਰ ਤੇਰਾਂ ਮਾਡਲ ਆ।
ਇਹ ਤੇਰਾਂ ਮਾਡਲ ਆ, ਠੀਕ ਆ ਜੀ। ਸਾਰਾ ਓਰੀਜਨਲ ਆ ਜੀ?
ਸਾਰਾ ਰਹੀ ਨਾਲ ਆ।
ਠੀਕ ਆ ਜੀ। ਟਾਇਰ ਨਾਲ ਦੀ ਹੈ ਜੀ ਇਹਦੇ?
ਨਹੀਂ, ਟਾਇਰ ਦੁਬਾਰਾ ਦੇ ਆ ਬਾਈ।
ਟਾਇਰ ਦੁਬਾਰਾ ਹਨਾ, ਠੀਕ ਆ ਜੀ।
ਹਾਂ ਜੀ।
ਤੇ ਬਾਕੀ ਸਾਰਾ ਓਰੀਜਨਲ ਹਨਾ ਜੀ।
ਹਾਂ, ਪੰਜਾਬ ਨੰਬਰ ਆ, ਫਸਟ ਪਾਰਟੀ ਆ।
ਫਸਟ ਪਾਰਟੀ। ਕਿੰਨਾ ਚੱਲਿਆ ਜੀ?
ਇਹ ਪੰਜ ਹਜ਼ਾਰ ਚੱਲ ਗਿਆ।
ਪੰਜ ਹਜ਼ਾਰ ਚੱਲ ਗਿਆ। ਤੇ ਕਾਗਜ਼ ਪੱਤਰ ਓਕੇ ਆ ਜੀ ਜਮਾ, ਡੰਡਾ ਫੱਟੀ ਨਾਲ ਮਿਲੂ ਜੀ?
ਓਕੇ ਜਮ ਨਾਲ ਸਾਰਾ ਕੁਝ।
ਠੀਕ ਆ ਜੀ। ਕਿੰਨਾ ਮਾਡਲ ਦੱਸਿਆ ਜੀ ਇਹ?
ਤੇਰਾਂ ਮਾਡਲ।
ਤੇਰਾਂ ਮਾਡਲ ਆ। ਡਿਮਾਂਡ ਦੀ ਜੇ ਗੱਲ ਕਰੀਏ?
ਚਾਰ ਲੱਖ ਤੀਹ ਹਜ਼ਾਰ ਆ ਜੀ।
ਚਾਰ ਲੱਖ ਤੀਹ ਹਜ਼ਾਰ ਰੁਪਏ, ਠੀਕ ਆ ਜੀ। ਕਿੰਨੇ ਤੱਕ ਛੱਡ ਦੋਗੇ?
ਛੱਡ ਦਾਂਗੇ ਚਾਰ ਦਸ ਤਾਂ ਹੀ ਛੱਡ।
ਚਾਰ ਦਸ। ਲਓ ਵੀ ਮਤਲਬ ਵੀਹ ਹਜ਼ਾਰ ਰੁਪਏ ਡਿਸਕਾਊਂਟ ਇਹ 'ਚੋਂ ਜਿਹੜਾ ਆਪਣੀ ਵੀਡੀਓ ਦੇਖ ਕੇ ਜਾਊਗਾ। ਦੇਖ ਸਕਦੇ ਹੋ ਤੁਸੀਂ, ਟਾਇਰ ਟੱਪਾ ਵੀ ਪੂਰਾ ਵਧੀਆ ਪਿਆ ਜੀ, ਓਰੀਜਨਲ ਟਰੈਕਟਰ ਆ ਜੀ ਸਾਰਾ, ਦੇਖ ਸਕਦੇ ਹੋ।
ਡਬਲ ਡਿਸਟ੍ਰੀਬਿਊਟਰ ਆ, ਪਾਵਰ ਆ।
ਵਧੀਆ ਕੰਡੀਸ਼ਨ ਦੇ ਵਿੱਚ, ਡਬਲ ਡਿਸਟ੍ਰੀਬਿਊਟਰ ਆ, ਠੀਕ ਹੈ ਜੀ।
ਹਾਂ ਹਾਂ, ਪਾਵਰ।
ਪਾਵਰ ਆ ਹਨਾ? ਤੇ ਬੈਟਰੀ ਬੂਟਰੀ ਓਕੇ ਆਈ ਜਮਾ?
ਜਮਾ ਓਕੇ।
ਠੀਕ ਆ ਜੀ। ਤੇ ਇਧਰ ਫਾਰਮ ਟਰੈਕ ਖੜਾ ਜੀ, ਪੈਂਹਠ ਈ ਪੀ ਆਈ।
ਇਹ ਦੋ ਹਜ਼ਾਰ ਅੱਠ ਮਾਡਲ ਆ।
ਇਹ ਅੱਠ ਮਾਡਲ ਆ, ਠੀਕ ਆ ਜੀ। ਟਾਇਰਾਂ ਦੀ ਜੇ ਗੱਲ ਕਰੀਏ ਆਪਾਂ, ਟਾਇਰ ਹੈਗਾ ਸੱਤਰ ਪੈਸੇ ਨਾ?
ਟਾਇਰ ਨਹੀਂ, ਸੱਠ ਕੁ ਪਰਸੈਂਟ ਆ ਜੀ।
ਸੱਠ ਪਰਸੈਂਟ ਹੈਗੇ ਆ। ਤੇ ਓਰੀਜਨਲ ਹੈ ਸਾਰਾ ਟਰੈਕਟਰ?
ਹਾਂ, ਟਰੈਕਟਰ ਰਹੀ ਨਾਲ।
ਤੇ ਖੁੱਲਿਆ ਖੱਲਾ ਤਾਂ ਨਹੀਂ ਕਿਸੇ ਪਾਸੇ ਲੀਕ ਸ਼ੀਕ ਤਾਂ ਨਹੀਂ?
ਨਹੀਂ, ਲੀਕ ਸ਼ੀਕ ਨਹੀਂ, ਮਾੜਾ ਮੋਟਾ ਕੰਮ ਕੁਮ ਤਾਂ ਹੋਇਆ ਬਾਈ ਇੱਕ ਵਾਰੀ, ਅੱਠ ਮਾਡਲ ਆ।
ਠੀਕ ਆ, ਠੀਕ ਆ ਜੀ। ਇੰਜਨ ਗੇਅਰ ਦੀ ਗਾਰੰਟੀ ਹੈ ਜੀ?
ਹਾਂ, ਇੰਜਨ ਗੇਅਰ ਸਹੀ ਆ, ਹੁਣ ਰੰਗ ਰਹੀ ਨਾਲ ਟਰੈਕਟਰ ਦਾ।
ਠੀਕ ਆ ਜੀ। ਤੇ ਫਸਟ ਪਾਰਟੀ ਜੀ?
ਡਬਲ ਹਾਂ, ਫਾਸਟ ਡਬਲ ਡਿਸਟ੍ਰੀਬਿਊਟਰ ਆ, ਪਾਵਰ ਆ।
ਡਬਲ ਡੈਸਟ। ਠੀਕ ਆ ਜੀ। ਆਪਾਂ ਮਾਡਲ ਦੀ ਗੱਲ ਕਰੀਏ, ਅੱਠ ਮਾਡਲ ਆ ਨਾ?
ਦੋ ਅੱਠ ਮਾਡਲ।
ਠੀਕ ਆ ਜੀ। ਡਿਮਾਂਡ ਦੀ ਗੱਲ ਕਰੀਏ ਜੀ?
ਸਵਾ ਤਿੰਨ ਲੱਖ ਆ ਬਾਈ।
ਸਵਾ ਤਿੰਨ ਲੱਖ ਰੁਪਈਆ।
ਹਾਂ
ਠੀਕ ਆ ਜੀ। ਇਹ ਚੋਂ ਵੀ ਮਾਣ ਤਾਨ ਹੋ ਜੂਗਾ ਜੀ?
ਹਾਂ, ਇਹ 'ਚੋਂ ਵੀ ਹੋ ਜੂ।
ਲਓ ਵੀ ਮਿੱਤਰੋ, ਦੇਖ ਸਕਦੇ ਹੋ ਟਰੈਕਟਰ ਬਹੁਤ ਸਾਫ ਕੰਡੀਸ਼ਨ ਦੇ ਵਿੱਚ ਟਰੈਕਟਰ ਆ ਜੀ ਇਹ। ਤੇ ਹੋਰ ਕਿਹੜਾ ਜੀ ਆਪਣੇ ਕੋਲੇ?
ਬਹੁਤ ਹੀ ਆ।
ਠੀਕ ਆ, ਨੰਬਰ ਬੋਲ ਦਿਓ ਜੀ ਆਪਣਾ।
ਅਠਾਨਵੇਂ ਪੰਜ ਉਨਾਹਠ ਬਾਨਵੇਂ ਪੰਜ ਅਠਾਰਾਂ।
ਅਠਾਨਵੇਂ ਪੰਜ ਉਨਾਹਠ ਬਾਨਵੇਂ ਪੰਜ ਅਠਾਰਾਂ, ਇੱਕ ਹੀ ਨੰਬਰ ਹੈ ਜੀ?
ਹਾਂ, ਇੱਕ ਹੀ ਨੰਬਰ।
ਠੀਕ ਆ ਜੀ। ਇਸ ਨੰਬਰ ਤੇ ਤੁਸੀਂ ਸਾਰੀ ਜਾਣਕਾਰੀ ਬਾਈ ਤੋਂ ਲੈ ਸਕਦੇ ਹੋ ਟਰੈਕਟਰ ਬਾਰੇ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਜਿਹੜੇ ਵੀਰ ਚੈਨਲ ਨਾਲ ਨਵੇਂ ਜੁੜੇ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲੈਣ ਜੀ, ਤਾਂ ਕਿ ਹੋਰ ਵੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਚੁੱਕੇ ਜੀ। ਧੰਨਵਾਦ।